ਰਾਸ਼ਟਰਗਾਨ ਸ਼ੁਰੂ ਕਰ।
ਜਨ ਗਣ ਮਨ ਅਧਿਨਾਇਕ ਜੈ ਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸਿੰਘ ਅਟਵਾਲ, ਤੁਸੀਂ ਦੇਖ ਰਹੇ ਹੋ Dainik Savera. ਅੱਜ ਨਗਰ ਪੰਚਾਇਤ ਦਫ਼ਤਰ ਅਮਰਗੜ੍ਹ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਆ ਉਹ ਵੀ ਅਦਾ ਕੀਤੀ ਗਈ ਆ ਤੇ 79ਵਾਂ ਜਿਹੜਾ ਹੈਗਾ ਆਜ਼ਾਦੀ ਦਿਵਸ ਮਨਾਇਆ ਗਿਆ। ਸੋ ਭਾਵੇਂ ਕਿ ਆਜ਼ਾਦੀ ਦਿਵਸ ਸਾਰੀਆਂ ਜਗ੍ਹਾ ਤੇ, ਜ਼ਿਲ੍ਹਿਆਂ ਤੇ, ਹੈੱਡਕੁਆਟਰ ਤੇ, ਤਹਿਸੀਲ ਪੱਧਰ ਤੇ ਮਨਾਇਆ ਗਿਆ, ਪਰ ਇੱਥੇ ਨਗਰ ਪੰਚਾਇਤ ਦੇ ਵਿੱਚ ਜਿਹੜਾ ਅੱਜ ਇਹ ਆਜ਼ਾਦੀ ਦਿਵਸ ਮਨਾਇਆ ਗਿਆ ਉਹ ਇੱਕ ਵੱਖਰੀ ਤਰ੍ਹਾਂ, ਵੱਖਰੇ ਤਰੀਕੇ ਨਾਲ ਮਨਾਇਆ ਗਿਆ। ਸਾਡੇ ਨਾਲ ਨਗਰ ਦੇ ਸਾਬਕਾ ਸਰਪੰਚ ਵੀ ਨੇ ਅਮਰਗੜ੍ਹ ਦੇ, ਸਰਦਾਰ ਸਰਬਜੀਤ ਸਿੰਘ ਗੋਗੀ ਜੀ, ਤੇ ਪੂਰੀ ਨਗਰ ਪੰਚਾਇਤ ਖੜੀ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਵੱਖਰੀ ਤਰ੍ਹਾਂ ਨਾਲ ਜਿਹੜਾ ਮਨਾਇਆ ਗਿਆ ਇਹਨਾਂ ਵੱਲੋਂ ਆਜ਼ਾਦੀ ਦਿਵਸ, ਉਹ ਕਿੱਥੋਂ ਆਈਡੀਆ ਆਇਆ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਅੱਜ ਇਸ ਆਜ਼ਾਦੀ ਦਿਵਸ ਦੀ ਕਵਰੇਜ ਕਰ ਰਹੇ ਹੋ ਅਟਵਾਲ ਸਾਹਿਬ। ਸੋ ਇਹ ਜਿਹੜਾ ਵਿਚਾਰ, ਇੱਕ ਦਿਨ ਬੈਠੇ ਇੱਥੇ ਹੀ ਮਨ 'ਚ ਖਿਆਲ ਇਹ ਆਇਆ ਕਿ ਅਸੀਂ ਤਾਂ ਆਜ਼ਾਦੀ 'ਚ ਜੰਮੇ ਹੋਏ ਬੰਦੇ,
ਹਾਂਜੀ ਬਿਲਕੁਲ,
ਕਿ ਸਾਡੇ ਇੱਕ ਪੀੜ੍ਹੀ ਉਹ ਹੈ ਜਿਹਨੇ ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਦੇਖਿਆ ਅਤੇ ਉਹ ਜੰਜੀਰਾਂ ਟੁੱਟਦੀਆਂ ਹੋਈਆਂ ਦੇਖੀਆਂ। ਉਹ ਵਿਅਕਤੀ ਨੇ ਜਿਹੜੇ 85 ਕੁ ਸਾਲ ਦੇ ਨੇ, 84 ਸਾਲ ਦੇ ਨੇ ਜਾਂ 83 ਕੁ ਸਾਲ ਦੇ ਨੇ, ਜਿਹੜੇ ਕਿ ਮਤਲਬ 40, 41, 42 ਦੇ ਇੱਥੇ ਦੇ ਜਨਮੇ ਹੋਏ ਵਿਅਕਤੀ ਨੇ। ਸੋ ਅਸੀਂ ਸਾਰੇ MC ਸਾਹਿਬਾਨ ਨੂੰ ਲਿਖ ਕੇ ਪਾਇਆ ਵੀ ਤੁਹਾਡੇ ਵਾਰਡ ਵਿੱਚ ਜਿੱਥੇ ਵੀ ਕਿਤੇ ਕੋਈ ਵਿਅਕਤੀ ਇਸ ਤਰ੍ਹਾਂ ਦੇ ਹੈਗੇ, ਉਹਨਾਂ ਦੀ ਲਿਸਟ ਭੇਜੋ। MC ਸਾਹਿਬਾਨਾਂ ਨੇ ਵੀ ਨਾਮ ਦਿੱਤੇ, ਅਸੀਂ ਵੀ ਆਪਦੇ ਲੈਵਲ 'ਤੇ ਸਾਰੇ ਖੋਜ ਕਰਕੇ ਅਮਰਗੜ੍ਹ ਦੇ ਵਿੱਚੋਂ ਤਕਰੀਬਨ 45 ਕੁ ਸਾਨੂੰ ਉਹ ਵਿਅਕਤੀ ਅਤੇ ਮਾਤਾਵਾਂ ਦੋਨੇ ਮਿਲ ਕੇ ਇੰਨੇ ਕੁ ਵਿਅਕਤੀ ਮਿਲੇ, ਜਿਨ੍ਹਾਂ ਦੇ ਵਿੱਚ 5-6 ਵਿਅਕਤੀਆਂ ਦੀ ਉਮਰ 90, 92, 93 ਸਾਲ ਸੀ। ਉਹਨਾਂ ਨੇ ਆਜ਼ਾਦੀ ਦਾ ਸਮਾਂ ਵੀ ਦੇਖਿਆ, ਉਹਨਾਂ ਨੇ ਗੁਲਾਮੀ ਵੀ ਦੇਖੀ ਹੋਈ ਹੈ। ਔਰ ਉਹ ਗੁਲਾਮੀ ਦੇ ਵਿੱਚ 2, 3, 4 ਬੰਦੇ ਤਾਂ ਉਹ ਵੀ ਸੀ ਜਿਹੜੇ ਨੇ ਮਤਲਬ ਵੀ ਆਜ਼ਾਦ ਭਾਰਤ ਆਜ਼ਾਦ ਕਰੋ ਦੇ ਨਾਅਰੇ ਵੀ ਲਾਏ ਹੋਏ ਸੀਗੇ। ਉਹ ਇਹ ਸੀਗਾ ਕਿ ਸਾਡੀ ਉਹ ਪੀੜ੍ਹੀ ਖਤਮ ਹੁੰਦੀ ਜਾ ਰਹੀ ਹੈ। ਇਹ ਇੱਕ ਯਾਦ ਹੀ ਹੈ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਜੇ ਆਪਾਂ ਸਨਮਾਨ ਕਰੀਏ, ਜਿਨ੍ਹਾਂ ਨੇ ਇੰਨੀ ਲੰਮੀ ਉਮਰ ਵੀ ਭੋਗੀ ਹੈ ਅਤੇ ਉਹ ਅੱਜ ਸਮਾਜ ਨੂੰ ਸੇਧ ਵੀ ਦਿੱਤੇ ਨੇ। ਕੁਝ ਵਿਅਕਤੀਆਂ ਨੇ ਉਹਨਾਂ ਦੇ ਵਿੱਚੋਂ ਆਪਦੇ ਸਮੇਂ ਦੀਆਂ ਯਾਦਾਂ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਦੀ ਗੁਲਾਮੀ ਸੀ, ਕਿਸ ਤਰ੍ਹਾਂ ਅਸੀਂ ਆਜ਼ਾਦ ਹੋਏ। ਅਸੀਂ ਸਿਰਫ ਆਜ਼ਾਦ ਮੁਲਕ ਜੰਮੇ ਹਾਂ, ਆਜ਼ਾਦੀ ਦੇ ਦਿਹਾੜੇ ਮਨਾ ਲੈਂਦੇ ਹਾਂ, ਲੇਕਿਨ ਸਾਨੂੰ ਉਹ ਜਿਹੜਾ ਵਿਰਸਾ ਸੀ ਉਹਦਾ ਪਤਾ ਕਰਨਾ ਸੀਗਾ, ਜਿਹੜਾ ਉਹਨਾਂ ਮਤਲਬ ਬਜ਼ੁਰਗਾਂ ਨੂੰ ਬੁਲਾ ਕੇ ਅੱਜ ਇਸੇ ਲਈ ਅਸੀਂ ਉਹਨਾਂ ਨੂੰ ਬੁਲਾ ਕੇ ਫਿਰ ਸਨਮਾਨਿਤ ਕੀਤਾ। ਉਹਨਾਂ ਨੇ ਵੀ ਮਾਣ ਮਹਿਸੂਸ ਕੀਤਾ ਕਿ ਚਾਹੇ ਲੰਮੀ ਉਮਰ ਦਾ ਸਤਿਕਾਰ ਕਰ ਲਓ, ਚਾਹੇ ਉਹਨਾਂ ਦਾ ਆਜ਼ਾਦੀ ਦਾ ਜਿਹੜਾ ਉਹਨਾਂ ਨੇ ਦੇਸ਼ ਨੂੰ ਆਜ਼ਾਦ ਹੁੰਦੇ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਸੀ, ਉਹ ਉਲਾਸ ਅੱਜ ਉਹਨਾਂ ਦੇ ਮਨ ਦੇ ਵਿੱਚ ਝਲਕ ਰਿਹਾ ਸੀ। ਸੋ ਇਹ ਸਾਰਿਆਂ ਦੀ ਦਿਲੀ ਖੁਆਇਸ਼ ਸੀ, ਸਾਰੇ MC ਸਾਹਿਬਾਨ ਦੀ, ਕਿ ਆਪਾਂ ਇਸ ਤਰ੍ਹਾਂ ਦਾ ਕੋਈ ਫੰਕਸ਼ਨ ਕਰੀਏ ਜਿਹੜਾ ਵਿਲੱਖਣ ਹੋਵੇ। ਸੋ ਇਹ ਅਸੀਂ ਇੱਕ ਵਿਲੱਖਣ ਕੀਤਾ। ਅੱਗੇ ਵੀ ਜੋ ਫੰਕਸ਼ਨ ਆਊਗਾ 26 ਜਨਵਰੀ ਦਾ, ਉਹਦੇ ਬਾਰੇ ਵੀ ਕੁਛ ਨਾ ਕੁਛ ਇਸ ਤਰ੍ਹਾਂ ਦਾ ਵਿਚਾਰ ਟੋਲਾਂਗੇ ਜੋ ਵੀ, ਕਿਉਂਕਿ ਜਦੋਂ ਮਨ ਕਿਸੇ ਪਾਸੇ ਲੱਗਦਾ ਤਾਂ ਉਹਦੀ ਖੋਜ ਕਰਦਾ। ਸੋ ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਵੀ ਆਏ, ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਕਵਰੇਜ ਕੀਤੀ ਹੈ। ਸੋ ਉਹਨਾਂ ਵਿਅਕਤੀਆਂ ਦਾ ਵੀ ਧੰਨਵਾਦ ਆ ਜਿਹੜੇ ਇੱਕ ਦੋ ਵਿਅਕਤੀਆਂ ਨੂੰ ਮੈਂ ਕਿਹਾ ਵੀ ਤੁਹਾਨੂੰ ਜੀ ਅਸੀਂ ਗੱਡੀ ਭੇਜ ਦਾਂਗੇ ਵੀ ਆ ਕੇ ਲੈ ਜਾਓ, ਕਹਿੰਦੇ ਨਹੀਂ ਨਹੀਂ ਕੋਈ ਗੱਲ ਹੀ ਨਹੀਂ, ਅਸੀਂ ਤਾਂ ਤੁਰੇ ਭੱਜੇ ਆਵਾਂਗੇ। ਉਹ ਆਏ ਵੀ ਤੁਰ ਕੇ, ਕਿਉਂਕਿ ਇੱਥੋਂ ਬਾਜ਼ਾਰ ਦਾ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਆ।
ਬਿਲਕੁਲ।
ਬਾਜ਼ਾਰ ਦੇ ਵਿੱਚੋਂ ਵਿਅਕਤੀ 92 92 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਇੱਕ ਹੌਸਲਾ ਮਿਲਿਆ, ਉਹਨਾਂ ਦੇ ਇੱਕ ਸਪਿਰਿਟ ਆਈ ਅਤੇ ਉਹ ਤੁਰ ਕੇ ਹੀ ਆ ਗਏ। ਸੋ ਬੜਾ ਚੰਗਾ ਲੱਗਿਆ ਇਹ ਜਿਹੜਾ ਅਸੀਂ ਫੰਕਸ਼ਨ ਅੱਜ ਮਨਾਇਆ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਵੱਖਰੀ ਤਰ੍ਹਾਂ ਨਾਲ ਇਹਨਾਂ ਨੇ ਜਿਹੜਾ ਹੈਗਾ ਇਸ ਆਜ਼ਾਦੀ ਦਿਵਸ ਨੂੰ ਮਨਾਇਆ। ਉਹਨਾਂ ਲੋਕਾਂ ਦਾ ਸਨਮਾਨ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਸਨਮਾਨਿਆ ਮਹਿਸੂਸ ਕਰ ਰਹੇ ਨੇ, ਜਿਨ੍ਹਾਂ ਨੇ ਉਸ ਟਾਈਮ ਜਿਹੜਾ ਹੈਗਾ ਆਜ਼ਾਦੀ ਨੂੰ ਆਪਣੀਆਂ ਬਰੂਹਾਂ ਤੇ ਆਉਂਦੇ ਹੋਏ ਆਪਣੀ ਅੱਖੀਂ ਤੱਕਿਆ, ਭਾਵੇਂ ਕਿ ਅਸੀਂ ਅੱਜ ਉਸ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸੋ ਸਾਡੀ ਵੀ ਕੋਸ਼ਿਸ਼ ਰਹੀ ਕਿ ਅਸੀਂ ਉਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਕ ਵਾਅਦਾ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬਜ਼ੁਰਗਾਂ ਨਾਲ ਇੱਕ ਲੰਮੀ ਗੱਲਬਾਤ ਕਰਕੇ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ।
90 ਸਾਲ ਤੋਂ ਉੱਪਰ ਹੈ ਜੀ।
ਨਾਂ ਵੀ ਦੱਸ ਦਿਓ।
ਲੇਵਾ ਸਿੰਘ।
ਕੋਈ ਘਟਨਾ ਸੁਣਾਓ ਆਜ਼ਾਦੀ ਤੋਂ ਪਹਿਲਾਂ ਦੀ ਸਾਨੂੰ।
ਹਲੇ ਪਏ ਸੀ ਆਜ਼ਾਦੀ ਨੂੰ।
ਹਾਂਜੀ।
ਹੱਲਿਆਂ ਦੀ ਵੀ ਇੱਕ ਤੇ ਜਨਮ ਹੋਇਆ ਸੀ ਜੰਗ ਦਾ, ਮੁਸਲਮਾਨਾਂ ਦੀ ਕੁੜੀ ਛੱਟ ਗਈ ਸੀ, ਉਹ ਲੱਗ ਗਿਆ ਸੀ, ਉਹ ਡਾਕਖਾਨੇ ਲੱਗ ਗਿਆ ਸੀ, ਪਟਿਆਲੇ ਕੋਠੀ ਪਈ ਬੈਠਾ। ਇੱਕ ਸਕਰੌਦੀ ਤੋਂ ਆ ਗਿਆ ਸੀ ਸਾਡੇ ਮੁਸਲਮਾਨਾਂ ਦਾ ਮੁੰਡਾ, ਉਹ ਇੱਕ ਕੋਟਲੇ ਕੁੜੀ ਛੱਡ ਗਿਆ ਤੇ ਉਹਨੂੰ ਫਿਰ ਸਾਨੂੰ ਉੱਥੇ ਗਏ ਜੋ ਉਹਨਾਂ ਨੇ ਚਾਹ ਪਾਣੀ ਪਿਲਾਇਆ ਸਾਨੂੰ, ਬਹੁਤ ਸਤਿਕਾਰ ਕੀਤਾ।
ਬਾਪੂ, ਜਦੋਂ ਕਹਿੰਦੇ ਸੀਗੇ ਕਿ ਆਜ਼ਾਦੀ ਮਿਲ ਗਈ, ਆਜ਼ਾਦੀ ਮਿਲ ਗਈ, ਹੱਲੇ ਪੈ ਗਏ, ਕਿਸ ਤਰ੍ਹਾਂ ਦੀ ਆਜ਼ਾਦੀ ਸੀ ਉਹ? ਉਹਨੂੰ ਆਜ਼ਾਦੀ ਮੰਨਦੇ ਹੋ ਤੁਸੀਂ ਜਿਹੜੀ ਆਜ਼ਾਦੀ ਮਿਲੀ ਆ ਆਪਾਂ ਨੂੰ?
ਆਜ਼ਾਦੀ ਆਈ ਮੰਨਣੀ ਹੋਰ ਕੀ ਹੁਣ। ਇੰਨਾ ਮੈਂ ਪੜ੍ਹਿਆ ਤਾਂ ਹੈ ਨਹੀਂ ਇਨਸਾਨ, ਮੈਂ ਅਨਪੜ੍ਹ ਬੰਦਾ।
ਕਿੰਨੀ ਕੁ ਵੱਢ ਟੁੱਕ ਹੋਈ ਤੁਸੀਂ ਖੁਦ ਦੇਖੀ ਆਪਣੀ ਅੱਖਾਂ ਨਾਲ?
ਵੱਢ ਟੁੱਕ ਬਹੁਤ ਹੋਈ ਹੈ, ਗਰੇ ਲੱਗੇ ਪਏ ਤੇ।
ਗਰੇ ਲੱਗੇ ਬਹੁਤ ਆੜਾ ਜੰਗ, ਉਹ ਉੱਥੇ ਜੰਮੇ ਰਲੀ ਦੇ ਚੱਕ ਕੇ ਲੈ ਗਏ ਢਿੱਡ ਤੋਂ ਕੁੜੀਆਂ ਮਰੀ ਵੀ। ਬਹੁਤ ਵੱਢ ਟੁੱਕ ਦਾ ਗਰੇ ਲਾ ਦਿੱਤਾ ਲੋਕਾਂ ਨੇ, ਵੱਢ ਵੱਢ ਟੱਪ ਗਿਆ, ਉਹ ਬਚ ਗਿਆ, ਜਿਹੜਾ ਉਹਨਾਂ ਆ ਗਿਆ ਮਾਰਿਆ ਗਿਆ।
ਇਹ ਮੋਹਰਾਣੇ ਦਾ ਪੁਲ ਦਾ ਕੀ ਚੱਕਰ ਸੀਗਾ?
ਉਹ ਕੋਟਲਾ ਦੀ, ਉਹ ਗੁਰੂ ਸਾਹਿਬ ਦੇ ਬਚਨ ਹੋਏ ਵੇ ਤੇ ਉੱਥੇ ਹਾਂ ਦਾ ਨਾਰਾ ਮਾਰਿਆ ਸੀ ਉਹਨੇ ਜਾ ਕੇ ਬੱਚਿਆਂ ਬਾਰੇ ਵੀ ਕੀ ਅਸੀਂ ਕੀ ਕਰਿਆ ਵੀ ਇਹ ਜੇ ਟੱਕਰੇ ਨੂੰ ਸੂਬੇ ਨਾਲ ਲਾ ਦੋ।
ਇਸ ਕਰਕੇ ਜਿਹੜਾ ਨਹਿਰ ਤੋਂ ਪਾਰ ਚਲਿਆ ਗਿਆ
ਉਹ ਬਚ ਗਿਆ ਜੀ।
ਕੀ ਨਾਮ ਆ ਜੀ ਆਪਣਾ? ਸਾਨੂੰ ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਕੌਰਚੰਦ ਸ਼ਰਮਾ ਜੀ। ਮੇਰੀ ਉਮਰ 83 ਤੋਂ ਤਾਂ।
ਜਿਹੜੀ ਆਜ਼ਾਦੀ ਮਿਲੀ ਉਸ ਸਮੇਂ ਦੀ ਸਾਨੂੰ ਕੋਈ ਜਦੋਂ ਬਟਵਾਰਾ ਹੋਇਆ ਕੋਈ ਘਟਨਾ ਸੁਣਾਓ ਜਿਹੜੀ ਤੁਹਾਡੀ ਯਾਦ ਹੋਵੇ।
ਘਟਨਾ ਦੀ ਗੱਲ ਇਹ ਹੈ ਕਿ ਜਦੋਂ ਇਹ ਰੌਲਾ ਰੱਪਾ ਪਿਆ ਤਾਂ ਇੱਥੋਂ ਜਿਹੜੇ ਮੁਸਲਮਾਨ ਦੇ ਉੱਧਰ ਜਾਣ ਲੱਗੇ ਸੀ ਆਪਣੇ ਨਾਲ ਨਾ ਆਹ ਚਾਰ ਪੰਜ ਝੱਲ ਝੰਗਾ ਚਪੜੋਦਾ ਅਤੇ ਦੋ ਆ ਆਪਣਾ ਇਹਦੇ, ਹਾਂ, ਪੰਜ ਪੰਜ ਇਹ ਇਹਨਾਂ ਦੇ ਪਿੰਡ ਸੀਗੇ ਅਤੇ ਉਹ ਜਾਣ ਲੱਗੇ। ਮੂਹੜਾ ਬੱਦਾ ਸਲੇਮਪੁਰ ਇਹ ਇਹਨਾਂ ਦੀ ਪਿੰਡ ਸੀ ਅਤੇ ਜੋ ਜਾਣ ਲੱਗੇ ਨੇ ਤਾਂ ਇੱਥੇ ਆਪਣੇ ਜਦ ਮੋਹਰਾਣੇ ਦੀ ਜਿਹੜੀ ਨਹਿਰ ਹੈ ਉੱਥੇ ਕਟਾਬੱਧੀ ਹੋਈ ਜਦੋਂ ਅਸੀਂ 6-6 7-7 ਸਾਲ ਦੇ ਸੀਗੇ। ਅਤੇ ਉਸ ਤੋਂ ਬਾਅਦ ਜਿਹੜਾ ਹੈ ਕੋਈ ਘਰ ਤੋਂ ਇਹਨਾਂ ਦੇ ਕੋਈ ਲੈ ਗਿਆ ਕੋਈ, ਕਿਉਂਕਿ ਉਦੋਂ ਕੋਈ ਨਹੀਂ ਸੀ ਪੁੱਛਦਾ ਲੋਕੀ ਪੁੱਛ
ਤੁਹਾਡੇ ਕੋਈ ਦੋਸਤ ਉਸ ਸਮੇਂ ਦੇ ਯਾਦ ਹੋਣਗੇ ਜਿਨ੍ਹਾਂ ਨਾਲ ਤੁਸੀਂ ਖੇਡਦੇ ਰਹੇ ਆ ਔਰ ਉਹ ਪਾਕਿਸਤਾਨ 'ਚ ਚਲੇ ਗਏ, ਕੋਈ ਯਾਦ ਹੈ ਇਸ ਤਰ੍ਹਾਂ ਦੇ ਕੋਈ ਮਿੱਤਰਾਂ ਦੇ ਨਾਲ?
ਉਹ ਆਏ ਆ ਉਦੋਂ ਛੋਟੇ ਸੀਗੇ ਅਤੇ ਉਹਨਾਂ ਹਾਂ ਜਾਂਦੇ ਸੀ ਅਸੀਂ, ਯਾਨੀ ਉਰਦੂ ਦੀ ਜਿਹੜੀ ਕਾਇਦਾ ਹੈ ਉਹ ਅਸੀਂ ਲੱਗੇ ਹੀ ਸੀ ਆਪਣੇ ਪੜ੍ਹਨ ਵਾਸਤੇ। ਇੱਕ ਸਾਲ ਪੜ੍ਹੇ ਹੈ, ਉਹ ਅਲਫ ਬੇ ਪੇ ਤੇ ਟੇ ਵਾਲਾ ਭਾਵਾਂ।
ਗਲਤੀ ਹੋ ਗਈ, ਮਾਫ ਕਰਨਾ।
ਦੇਖੋ ਦਾ ਤੇਰੀ।
ਕੈਮਰਾਮੈਨ ਮਨਜੀਤ ਦੇ ਨਾਲ ਅਮਰਗੜ੍ਹ ਤੋਂ Dainik Savera ਲਈ ਸੁਖਵਿੰਦਰ ਸਿੰਘ ਅਟਵਾਲ।